ਦੇਖਣ ਬਹੁਤ ਜ਼ਿਆਦਾ ਬੰਦੇ ਆਉਂਦੇ ਆ।
ਸਤਾਈ ਨੂੰ। ਤੇ ਬਾਈ ਨਾਲ ਤਾਂ ਚਲੋ ਤੁਹਾਨੂੰ ਫੈਨ ਹੋਣਗੇ, ਮੈਂ ਤੁਹਾਡਾ ਬਹੁਤ ਬੜਾ ਫੈਨ ਆ। ਟਰੈਕਟਰਾਂ ਦੀਆਂ ਵੀਡੀਓ, ਉਮਰ ਸ਼ਾਇਦ ਹੋ ਸਕਦਾ ਬਾਈ ਦੀ ਮੇਰੇ ਤੋਂ ਛੋਟੀ ਹੋਵੇ, ਪਰ YouTube ਤੇ ਸੋਸ਼ਲ ਮੀਡੀਆ ਤੇ ਬਾਈ ਬਹੁਤ ਵਧੀਆ ਵਰਕ ਕਰਦਾ ਜੀ।
ਛੋਟੀ ਹੋ।
ਹਾਂ ਹਾਂ,
ਧੰਨਵਾਦ ਭਾਜੀ ਬਹੁਤ।
ਆਹ ਰੰਗ ਦੀ ਕੁਆਲਿਟੀ ਇਹਦੀ ਵੀ ਬਾਈ ਪੂਰੀ ਬਹਿ ਜਾ ਬਹਿ ਜਾ। ਦੇਖੋ ਰੰਗ ਨਾ ਇਹਦਾ ਹੱਥ ਉੱਪਰ ਮਾਰਦੇ ਆ ਤਾਂ ਨਵੇਂ ਟਰੈਕਟਰ ਦੇ ਉਹੀ ਚੀਜ਼ ਆ।
ਇਹਨੂੰ ਟਰੈਕਟਰ ਨੂੰ ਤਿੰਨ ਸਾਲ ਹੋ ਗਏ ਬਣੇ ਨੂੰ।
ਲੈ ਬਾਈ ਕਰੋ ਚੈੱਕ ਟਰੈਕਟਰ ਤਾਂ ਬਾਈ ਸਾਡੇ ਪਿੰਡੋਂ ਹੀ ਆਇਆ ਵਾ ਯਾਰ।
ਪਿੱਛੇ ਨਹੀਂ ਪਛਾਣ ਲਿਆ ਤਾਂ।
ਪਛਾਣ ਲਿਆ ਬਾਈ, ਪਛਾਣ ਲਿਆ।
ਹਾਂ,
ਜਦੋਂ ਉਹ ਕਿਸੇ ਟਾਈਮ ਇਹਨਾਂ ਟਰੈਕਟਰ ਦੀ ਚੜਾਈ ਹੁੰਦੀ ਸੀਗੀ ਪੂਰੀ, ਬਹੁਤ ਔਖੇ ਮਿਲਦੇ ਸੀਗੇ।
ਦੇਖੋ ਹਾਂਜੀ,
ਹੁਣ ਤਾਂ ਟਰੈਕਟਰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ।
ਵਿਆਹ ਨਹੀਂ ਅਜੇ, ਵਿਆਹਣਾ ਵਿਆਹ ਨਹੀਂ ਹੋਏ ਆ ਹੋਇਆ ਛੱਬੀ ਸਤਾਈ ਸਾਲ ਦਾ ਹੋ ਗਿਆ।
ਤੇ ਅੱਜ ਆਏ ਹੋਏ ਆ ਬਾਈ ਆਪਾਂ ਗੜ੍ਹਸ਼ੰਕਰ ਏਰੀਆ ਦੇ ਵਿੱਚ, ਤੇ ਟਰੈਕਟਰ ਖੜੇ ਦੇਖ ਸਕਦੇ ਆ ਪਿੱਛੇ।
ਹਲੇ ਕਹਿੰਦਾ ਸੀਗਾ ਵੀ ਮੈਂ ਦੋ ਚਾਰ ਸਾਲ ਠਹਿਰਨਾ ਹਜੇ, ਕੋਈ ਜੋਬ ਹੋਰ ਗਾਂਹ ਕਰਨੀ।
ਤੇ ਬਾਈ ਇਹਨਾਂ ਨੇ ਤਕਰੀਬਨ ਸਾਲ ਕੁ ਪਹਿਲਾਂ ਆਪਾਂ ਤੋਂ ਟਰੈਕਟਰ ਲਿਆ ਸੀ ਉਨਾਹਠ ਗਿਆਰਾਂ, ਤੇ ਜਦੋਂ ਤੋਂ ਹੀ ਬਾਈ ਨਾਲ ਨਾ ਬਹੁਤ ਪ੍ਰੇਮ ਪਿਆ ਹੋਇਆ ਆਪਣਾ, ਤੇ ਅੱਜ ਸਪੈਸ਼ਲ ਆਇਆ ਬਾਈ ਇਹਨਾਂ ਕੋਲ।
ਜੋਬ 'ਤੇ ਤਾਂ ਕਦੇ ਗਿਆ ਨਹੀਂ, ਮਤਲਬ ਉਹਦੇ 'ਤੇ ਹੁੰਦੇ, ਆਨਲਾਈਨ ਹੀ ਹੁੰਦੇ ਆ ਇਹ ਤਾਂ। ਹਾਂ,
ਵੈਸੇ ਗੜ੍ਹਸ਼ੰਕਰ ਇੱਧਰ ਆਏ ਸੀ ਆਪਾਂ ਟਰੈਕਟਰ ਦੇਖਣ ਕੋਈ, ਤੇ ਬਾਈ ਨੇ ਵੀ ਆਇਆ, ਮੈਂ ਮਾਮਾ ਜੀ ਵੀ ਨਾਲ ਆ, ਤੁਹਾਨੂੰ ਮਿਲਾਉਂਦੇ ਆਪਾਂ, ਬਣੇ ਰਹੋ ਬਲੌਗ 'ਚ। ਤੇ ਲੋ ਜੀ ਬਾਈ, ਬਾਈ ਨਾਲ ਦਾ ਜਿਹੜਾ ਘਰ ਆ ਇਹ ਬਿਲਕੁਲ ਗੜ੍ਹਸ਼ੰਕਰ ਜਿਹੜਾ ਹੁਸ਼ਿਆਰਪੁਰ ਨੂੰ ਰੋਡ ਆ, ਉਹ ਤੇ ਪੂਰੀ ਵਧੀਆ ਲੋਕੇਸ਼ਨ ਤੇ ਹੈ ਨਾ। ਤੇ ਟਰੈਕਟਰ ਬਾਈ ਇਹਨਾਂ ਕੋਲ ਸਾਰੇ ਹੀ ਖੜੇ ਨੇ ਪੁਰਾਣੇ। ਸਕਾਟ ਸਤਾਈ ਦਾ ਇਹ ਤਾਂ ਸਾਡੇ ਪਿੰਡੋਂ ਹੀ ਗਿਆ ਬਾਈ ਟਰੈਕਟਰ, ਤੇ ਪੈਂਤੀ, ਤੇ ਬਾਕੀ ਇਹ ਤੋਂ ਇਲਾਵਾ ਬਾਈ ਲਾਰਸ ਖੜਾ ਹੈ, ਇਹਦਾ ਮਿਲਾਉਂਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਰ।
ਹੋਰ ਠੀਕ ਹੋ ਜੀ ਸਾਰੇ?
ਵਧੀਆ ਵਧੀਆ।
ਠੀਕ ਹੈ ਜੀ। ਤੇ ਹੋਰ ਮਾਮਾ ਜੀ ਠੀਕ ਹੈ?
ਠੀਕ ਹੈ ਪੁੱਤ, ਠੀਕ ਹੈ, ਵਧੀਆ ਹੋਣੀ ਹੈ
ਠੀਕ ਹੈ ਜੀ। ਤੇ ਬਾਈ ਜੀ ਤਕਰੀਬਨ ਸਾਲ ਕੁ ਪਹਿਲਾਂ ਸਾਡੇ ਪਿੰਡ ਆਏ ਸੀ ਮਾਮਾ ਜੀ, ਜਿਹੜਾ ਤੁਸੀਂ ਟਰੈਕਟਰ ਲਿਆ ਸੀ ਇੱਕ ਉਨਾਹਠ ਗਿਆਰਾਂ, ਉਹ ਆਪਾਂ ਨੇ ਬਾਈ ਨੂੰ ਦਿੱਤਾ ਸੀ।
ਬਿਲਕੁਲ।
ਤੁਸੀਂ ਤਾਂ ਹੈ ਨਹੀਂ ਸੀ ਬਾਈ, ਤੁਹਾਨੂੰ ਨਹੀਂ ਮਿਲਿਆ ਘਰੇ ਆ ਕੇ।
ਹਾਂ, ਇਹਨਾਂ ਨੂੰ ਨਹੀਂ ਉਦੋਂ ਮਿਲਿਆ ਸੀਗਾ ਮੈਂ।
ਅੱਛਾ ਜੀ, ਠੀਕ,
ਹਾਂ,
ਸਰਹੰਦ ਕੋਲੋਂ ਲਿਆ ਸੀਗੇ ਆਪਾਂ ਸ਼ਾਇਦ, ਸਰਹੰਦ ਕੋਲੋਂ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਜੀ। ਤੇ ਬਾਈ ਨੇ ਹੁਣ ਜਦ ਤੋਂ ਬਾਅਦ ਬਾਈ ਹੁਣ ਆਏ ਛੁੱਟੀ ਬਾਅਦ ਤਾਂ ਨਹੀਂ ਆਏ ਜਦ ਤੋਂ ਬਾਅਦ?
ਹੁਣ ਆਇਆ।
ਅੱਛਾ ਹੁਣ ਆਏ ਆ, ਠੀਕ ਹੈ ਜੀ, ਠੀਕ ਹੈ ਜੀ,
ਹਾਂ, ਪਿਛਲੇ ਸਾਲ ਹੀ ਆਇਆ ਸੀਗਾ। ਉਹ ਫਿਰ ਬਣਨ ਜਾ ਨਹੀਂ ਸਕਿਆ ਕਿ ਉਹਦੀ ਜਗ੍ਹਾ ਹੋਰ ਕੋਈ ਚਲਾ ਗਿਆ ਸੀਗਾ, ਹਿੰਦੁਸਤਾਨ ਚਲਾ ਗਿਆ ਸੀਗਾ।
ਠੀਕ ਹੈ ਜੀ।
ਅੱਛਾ,
ਤੇ ਉਹ ਤੋਂ ਬਾਅਦ ਚ ਅੱਜ ਸਬੱਬ ਬਣਿਆ ਬਾਈ ਨੂੰ ਮਿਲਣ ਦਾ, ਮਹੀਨਾ ਹੀ ਹੋ ਗਿਆ ਵੀ ਅੱਜ ਆਉਨੇ ਕੱਲ੍ਹ ਨੂੰ ਆਉਨੇ ਆ।
ਹਾਂ,
ਬਾਈ ਨੇ ਵੀ ਇੱਕ ਦੋ ਵਾਰ ਉੱਪਰ ਆਏ ਆ ਮੰਮੀ, ਆਪਾਂ ਨਹੀਂ ਸੀਗੇ।
ਹਾਂ, ਟਾਈਮ ਅੱਗੇ ਪਿੱਛੇ ਹੋ ਜਾਂਦਾ।
ਹਾਂਜੀ, ਤੇ ਬਾਈ ਨਾਲ ਕੋਲ ਟਰੈਕਟਰ ਖੜੇ ਆ, ਆਪਾਂ ਵੀਡੀਓ ਬਹੁਤੀ ਲੰਬੀ ਨਹੀਂ ਬਣਾਉਣੀ ਕਿਉਂਕਿ ਆਪਣੀ ਉਹੀ ਅੱਠ ਦਸ ਮਿੰਟ ਦੀ ਹੁੰਦੀ ਆ। ਤੇ ਮੰਮੀ ਆਜੋ ਮਾੜੇ ਦਿਖਾਈਏ ਟਰੈਕਟਰ ਆਪਾਂ ਵੀਡੀਓ 'ਚ,
ਆ ਜਾਓ ਜੀ,
ਆ ਜਾਓ ਜੀ, ਆ ਜਾਓ, ਦੇਖੋ ਜੀ।
ਆ ਜਾਓ ਜੀ।
ਸਟਾਰਟ ਕਰ ਦੋ ਬਾਈ ਨਾ।
ਤੇ ਪਹਿਲਾਂ ਆਪਾਂ ਬਾਈਲਾਰਸ ਤੋਂ ਦਿਖਾਉਂਦੇ ਆ ਜੀ, ਸਾਰੇ ਟਰੈਕਟਰ ਮੋਡੀਫਾਈ ਹੋਏ ਵੇ ਨੇ। ਤੇ
ਨਹੀਂ, ਇਹ ਫਤਿਹਗੜ੍ਹ ਸਾਹਿਬ ਤੋਂ ਆਏ ਵਾ।
ਬਾਈ ਦਿਓ ਉਹਦੇ ਬਾਰੇ ਜਾਣਕਾਰੀ ਟਰੈਕਟਰ ਬਾਰੇ।
ਜਾਣਕਾਰੀ ਤਾਂ ਜੱਗੂ ਤੈਨੂੰ ਸਾਡੇ ਨਾਲੋਂ ਜ਼ਿਆਦੇ ਆ।
ਇਹ ਮੈਨੂੰ ਥੋੜ੍ਹੀ ਜਿਹੀ ਘੱਟ ਆ, ਮਾਮੇ ਨੂੰ ਹੈਗੀ ਵਾ, ਮਾਮੇ ਨੇ ਹੁਣ।
ਠੀਕ ਆ, ਮੈਂ ਮੈਨੂੰ ਤਾਂ ਬਹੁਤਾ ਜ਼ਿਆਦਾ ਨਹੀਂ ਪਤਾ, ਮੈਂ ਤਾਂ ਬਸ ਗੇਅਰ ਪਾ ਕੇ ਗੇੜਾ ਗੂੜਾ ਲਾਇਆ ਨਾ ਹੁੰਦਾ ਹਨਾ।
ਅੱਛਾ ਜੀ, ਠੀਕ ਹੈ ਜੀ,
ਤੇ ਪਰ ਆਹ ਦੇਖ ਲੈ ਵੀ ਕੱਟ ਆਫ ਬੈਟਰੀ the cut off ਸੁੱਚ ਇਹਦੇ ਨਾਲ ਦੀ ਹੈ,
ਠੀਕ ਹੈ ਜੀ।
ਅੱਛਾ, ਵੈਰੀ ਗੁੱਡ।
ਅੱਛਾ ਨਾਲ ਆਉਂਦੀ ਸੀਗੀ ਜੀ ਇਹ?
ਇਹ ਨਾਲ ਦੀ ਆਈ ਓ ਆ, ਨਾਲ ਦੀ ਆ ਇਹ।
ਅੱਛਾ ਨਾਲ ਆਉਂਦੀ ਸੀ, ਠੀਕ ਹੈ ਜੀ, ਓਕੇ ਓਕੇ,
ਮਤਲਬ ਕੁਛ ਐਕਸਟਰਾ ਕੁਛ ਨਹੀਂ ਲੱਗਾ, ਜੋ ਕੁਛ ਹੈਗਾ ਟਰੈਕਟਰ ਦੇ ਨਾਲ ਦਾ ਹੀ ਆ।
ਉਹਨਾਂ ਟਾਈਮਾਂ 'ਚ ਆ ਗਏ ਮੇਰੇ ਖਿਆਲ 'ਚ ਜਿਹੜੇ ਆਪਣੇ ਇੱਥੇ ਟਰੈਕਟਰ ਬਣਦੇ ਨੇ, ਹੁਣ ਤੱਕ ਵੀ ਸ਼ਾਇਦ ਨਾ
ਠੀਕ ਹੈ ਜੀ। ਗੱਲ ਲੋ ਜੀ ਬਾਈ, ਬਹੁਤ ਸੋਹਣੀ ਚੀਜ਼ ਤਿਆਰ
ਹੁਣ
ਹੋਵੇ।
ਕਰੀ ਹੋਈ ਹੈ,
ਤੱਕ ਨਹੀਂ, ਇਹ ਹੈ ਨਹੀਂ।
ਇੱਕ ਮੇਰੇ ਖਿਆਲ ਸ਼ਾਇਦ ਕਰਤਾਰ ਨੂੰ ਆਈ ਹੈ ਜੀ।
ਬਾਈਲਾਰਸ ਆ ਜੀ। ਤੇ ਟਾਇਰ ਟੂਰ ਸਾਰਾ ਕੁਛ ਏ ਟੂ ਜ਼ੈਡ ਨਵਾਂ ਪਿਆ ਵਾ ਟਰੈਕਟਰ ਦਾ, ਠੀਕ ਹੈ ਜੀ।
ਅੱਛਾ ਅੱਛਾ ਅੱਛਾ, ਹਾਂ ਹਾਂ, ਫਾਲਤੂ ਕੋਈ ਚੀਜ਼ ਨਹੀਂ ਲੱਗੀ ਉਹ, ਇਹ ਨਾਲ ਦੀ ਆ।
ਠੀਕ ਹੈ, ਜਿੱਦਾਂ ਮਤਲਬ ਕਿ ਕੰਪਨੀ ਵੱਲੋਂ।
ਵੀ ਚੱਲ ਹੁਣ ਰੰਗ ਬਾਅਦ ਚ ਹੋ ਗਿਆ, ਛਤਰੀ ਦਾ ਕਪੜਾ ਕੁਪੜਾ ਪੈ ਗਿਆ, ਬਾਕੀ ਤਾਂ ਪਹਿਲਾਂ ਕੁਛ ਹੀ ਆ ਜੋ ਕੁਛ ਹੈਗਾ ਹਨਾ।
ਠੀਕ ਆ, ਠੀਕ ਹੈ ਜੀ ਗੱਲ। ਠੀਕ ਹੈ ਜੀ, ਠੀਕ ਆ, ਓਕੇ ਜੀ।
ਚੱਲਦਾ ਬਹੁਤ ਵਧੀਆ ਚੱਲਦਾ ਆ ਚਲਾਉਣੇ, ਓਰੀਜਨਲ ਨਾਲ ਦੇ ਹੀ ਆ।
ਆ ਵੀ ਇਹਨੂੰ ਵੇਟ ਬੂਟ ਵਗੈਰਾ ਨਾਲੇ ਆਉਂਦੇ ਸੀ ਸਾਰੇ? ਓਕੇ ਓਕੇ, ਠੀਕ ਹੈ ਜੀ। ਛਤਰੀ ਵੀ ਇਦਾਂ ਹੀ ਆਉਂਦੀ ਸੀ ਜੀ?
ਛਤਰੀ ਵੀ ਇਦਾਂ ਹੀ ਆਉਂਦੀ ਸੀ
ਅੱਛਾ ਜੀ, ਠੀਕ ਹੈ ਜੀ। ਲਓ ਜੀ, ਚੈੱਕ ਕਰ। ਟੈਂਕੀ ਪਿੱਛੇ ਦੀ ਹੈ ਨਾ ਜੀ?
ਇਹਦੀ। ਇੱਥੇ ਹੈ ਕੋਈ ਤੇਲ ਵਾਲੀ ਟੈਂਕੀ ਆਹ ਦੇ, ਜਿੱਦਾਂ ਆਪਣੇ ਜੌਂਡੀਅਰ ਟਰੈਕਟਰ ਦੀ ਆਉਂਦੀ ਆ, ਬਸ ਉਵੇਂ ਹੀ ਆ।
ਅੱਛਾ, ਇੱਥੇ ਟੈਂਕੀ ਆ, ਠੀਕ ਹੈ, ਓਕੇ ਓਕੇ। ਹਾਂ ਹਾਂ, ਸਹੀ ਗੱਲ ਹੈ, ਬਿਲਕੁਲ ਜੀ, ਬਿਲਕੁਲ।
ਹਾਂ,
ਆਹ ਬਾਈ ਦੂਜਾ ਲਿਫਟ ਵਾਲਾ ਹੈ ਨਾ?
ਇਹ ਲੈਫਟ ਵਾਲਾ ਜੈਕ
ਲਿਫਟ ਵਾਲਾ, ਠੀਕ ਹੈ ਜੀ। ਚਲੋ ਬਾਈ, ਹੁਣ ਆਪਣੇ ਹੌਲੈਂਡ 'ਚ ਹੁਣ ਆਉਂਦੀ ਆ ਇਹ, ਦੇਖੋ ਕਿੰਨੇ ਪੁਰਾਣੇ ਟਰੈਕਟਰਾਂ 'ਚ ਆ ਜੀ।
ਹੁਣ ਆਉਂਦੀ ਇਹਦੇ ਵਿੱਚ। ਇਹ ਆ ਇਹਦੀ ਫੱਟੀ ਨਾਲ ਦੀ
ਠੀਕ ਹੈ ਜੀ, ਠੀਕ ਹੈ। ਮੰਮੀ ਆ ਜਾਓ ਤੁਸੀਂ ਵੀ ਨਾਲੇ, ਉੱਧਰ ਦਿਖਾ ਦਈਏ ਟਰੈਕਟਰ। ਤੇ ਬਾਈ ਟਰੈਕਟਰ ਹੈਗੇ ਆ ਤਕਰੀਬਨ ਚਾਰ ਪੰਜ ਟਰੈਕਟਰ ਨੇ, ਇੱਕ ਦੋ ਇਹ ਟਰੈਕਟਰ ਤਿਆਰ ਹੋਣੇ ਨੇ।
ਤਾਂ ਦਸ ਨੇ ਆਪਣੇ ਕੋਲੇ ਹਨਾ, ਇੱਥੇ ਪੰਜ ਹੀ ਇੱਧਰ ਆਇਓ ਆ, ਪਿੱਛੇ ਨੇ
ਅੱਛਾ, ਦਸ ਨੇ, ਠੀਕ ਹੈ ਜੀ। ਆਹ ਟਰੈਕਟਰ ਤਾਂ ਬਾਈ ਸਾਡੇ ਪਿੰਡੋਂ ਹੀ ਆਇਆ ਵਾ ਯਾਰ।
ਪਛਾਣ ਲਿਆ ਤਾਂ।
ਪਛਾਣ ਲਿਆ ਬਾਈ, ਪਛਾਣ ਲਿਆ।
ਹਾਂ,
ਜਦੋਂ ਉਹ ਕਿਸੇ ਟਾਈਮ ਇਹਨਾਂ ਟਰੈਕਟਰ ਦੀ ਚੜਾਈ ਹੁੰਦੀ ਸੀਗੀ ਪੂਰੀ, ਬਹੁਤ ਔਖੇ ਮਿਲਦੇ ਸੀਗੇ।
ਦੇਖੋ, ਹਾਂਜੀ
ਹੁਣ ਤਾਂ ਟਰੈਕਟਰ ਵੱਡੇ ਵੱਡੇ ਤਕਰੀਬਨ ਆਏ ਗਏ।
ਬਿਲਕੁਲ ਜੀ,
ਜਿਹਨਾਂ ਟਾਈਮਾਂ 'ਚ ਇਹ ਟਰੈਕਟਰ ਆਇਆ ਹੋਣਾ, ਜਿਹੜੇ ਆਪਣੇ ਬਜ਼ੁਰਗ ਸੀਗੇ ਉਹ ਬਲਦਾਂ ਤੋਂ ਉੱਠ ਕੇ ਟਰੈਕਟਰ ਤੇ ਬੈਠੇ ਇਹ ਤਾਂ ਗਿਣਵੇਂ ਸੁਣੇ ਤੁਸੀਂ ਸੁਣੇ ਵੀ ਜੀ ਉਹਨਾਂ ਟਾਈਮਾਂ ਤਾਂ।
ਠੀਕ ਹੈ ਜੀ। ਅੱਛਾ ਜੀ, ਇਹ ਤੁਸੀਂ ਦੱਸਦੇ ਤੇ ਵੀ ਦੇਖੋ ਸਵਾਲ।
ਬਾਈਲਾਰਸ ਦੇ ਉੱਤੇ ਬਈ ਤਾਂ ਹੀ ਬੋਲਦੀ ਦੀ, ਉਹ ਦੇਖ ਛੋਟੀ ਜਿਹੀ ਹੈਗੀ ਨਾ ਫੋਟੋ,
ਹਾਂਜੀ,
ਹਾਂਜੀ ਹਾਂਜੀ
ਤੇ ਬੋਲਦਾ ਨੂੰ ਨਹੀਂ ਆ ਕੇ ਆਜ਼ਾਦ ਹੀ ਕਰਾਇਆ ਬਈ,
ਠੀਕ ਹੈ ਜੀ,
ਬਿਲਕੁਲ ਜੀ, ਸਹੀ ਗੱਲ ਹੈ ਜੀ।
ਤਾਂ ਲੱਗੀ ਵੀ ਹੈ ਹਨਾ।
ਠੀਕ ਹੈ ਜੀ। ਬਾਈ ਜੀ ਸਾਡੇ ਪਿੰਡ ਟਰੈਕਟਰ ਇਦਾਂ ਦੀ ਕੰਡੀਸ਼ਨ 'ਚ ਖੜਾ ਤਾ ਵੀ ਸ਼ਾਇਦ ਦੇਖਣ ਵਾਲਾ ਤਾਂ ਐਂ ਕਹਿਣਾ ਤਾ ਵੀ ਵੀ ਇਹਦਾ ਕੋਈ ਬਾਲੀ ਵਾਰਸ ਨਹੀਂ ਟਰੈਕਟਰ ਦਾ।
ਜੱਗੂ ਉਹ ਦੇਖ, ਉਹ ਜਿਹੜਾ ਥੈਂ ਬਣਾਉਣਾ ਨਾ,
ਉਹੀ ਹੈ ਜੀ ਇਹ।
ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂ, ਉਹੀ
ਇਹਦਾ ਮਤਲਬ ਇਹੀ ਹੈ ਵੀ ਛੰਨਾ ਚੋਂ ਕੱਢ ਕੇ ਸ਼ੀਸ਼ਿਆਂ 'ਚ ਖੜੇ ਕਰਨੇ ਆ।
ਉੱਥੇ ਠੀਕ ਹੈ ਜੀ, ਓਕੇ।
ਉੱਥੇ
ਠੀਕ ਹੈ ਜੀ,
ਇਹ ਭਾਈ ਸਪੈਸ਼ਲ ਜਗ੍ਹਾ ਟਰੈਕਟਰਾਂ ਵਾਸਤੇ ਤਿਆਰ ਹੋ ਰਹੀ ਆ।
ਫਰੰਟ ਤੇ ਸ਼ੀਸ਼ਾ ਲੱਗ ਜਾਣਾ
ਠੀਕ ਹੈ ਜੀ ਗੱਲ।
ਠੀਕ ਹੈ ਜੀ, ਵੀ ਮਤਲਬ ਕਿ ਰੋਡ ਤੇ ਆਉਂਦਾ ਜਾਂਦਾ ਹਰੇਕ ਬੰਦਾ ਦੇਖ ਸਕਦਾ।
ਤੇ ਇੱਧਰਲੇ ਪਾਸੇ। ਹਾਂ, ਆ ਆ ਇਹਨੂੰ ਤਾਂ ਇਹਨੂੰ ਦੇਖਣ ਬਹੁਤ ਜ਼ਿਆਦਾ ਬੰਦੇ ਆਉਂਦੇ ਆ।
ਠੀਕ ਹੈ ਜੀ। ਸਤਾਈ ਨੂੰ
ਸਹੀ ਗੱਲ ਹੈ ਜੀ। ਮਾਡਲ ਕਿਹੜਾ ਵੈਸੇ ਜੀ ਇਹ?
ਬਾਹਠ,
ਬਾਹਰ ਮਾਡਲ
ਬਾਹਠ ਮਾਡਲ ਹੈ ਜੀ, ਠੀਕ ਹੈ।
ਉੱਨੀ ਸੌ ਬਾਹਠ ਮਾਡਲ ਆ।
ਬਾਈ ਦਾ ਇੰਜਨ ਡੀ I ਕਰਿਆ ਵਾ ਨਾ ਜੀ?
ਐ ਨਹੀਂ ਪਤਾ ਵੀ ਸਟਾਰਟ ਮਾੜੀ ਜਿਹੀ ਸੈਲਫ ਨਾਲ ਹੀ ਹੋ ਜਾਂਦਾ।
ਨਹੀਂ ਨਹੀਂ, ਇੰਜਨ ਡੀ I ਆ ਜੀ ਇਹਦਾ।
ਅੱਛਾ
ਹਾਂ, ਇਹਦਾ ਇੰਜਨ ਤੇ ਤੁਹਾਨੂੰ ਪਤਾ ਉਹ ਉਹਨਾਂ ਨੇ ਹੀ ਕਰਾਇਆ ਸੀਗਾ। ਹਾਂ ਹਾਂ, ਮਤਲਬ ਕਿ ਉਹਨਾਂ ਨੇ ਰੰਗ ਦਾ ਦੂਏ ਤਰ੍ਹਾਂ ਹੀ ਕਹਣਾ ਆਵੇ ਭਾਵੇਂ ਪੁਰਛ ਰੰਗ ਦੂਏ ਤਰ੍ਹਾਂ ਹੀ ਕਰਿਆ ਵਾ ਤਾਂ।
ਅੱਛਾ ਅੱਛਾ, ਨਹੀਂ ਇਹਨੂੰ ਬਾਅਦ ਚ ਹੋਇਆ ਰੰਗ।
ਨਹੀਂ ਸੀਟ ਨਹੀਂ, ਪਹਿਲਾ ਰੰਗ ਦੂਜਾ ਸੀਗਾ, ਜਾਲੀ, ਹਾਂ ਜਾਲੀ ਦੀ ਉਹਨਾਂ ਦਾ ਖਰਾਬ ਹੋਈ ਵੀ ਤੀ।
ਅੱਛਾ,
ਤੇ ਸੀਟ ਆ ਬਾਈ ਤੇ ਨਾਲੇ ਦੀ ਕਿ ਤੁਸੀਂ ਬਾਅਦ ਚ ਪਵਾਈ ਹੈ ਜੀ?
ਨਾਲ ਦੀ ਸੀਟ ਹੈ ਇਹ,
ਨਾਲ ਦੀ ਹੋਈ ਆ,
ਅੱਛਾ, ਨਾਲੇ ਨਾਲ ਦੀ ਸੀਟ
ਓਰੀਜਨਲ
ਨਾਲ ਦੀ ਆ।
ਆ।
ਇੱਕ ਇੱਕ ਫੱਟੀ ਖਰਾਬ ਹੋਈ, ਉਹ ਹੁਣ ਇੱਥੇ ਪਵਾ ਲੈਣੀ ਆ।
ਸੀਟ ਹੈ ਜੀ।
ਅੱਛਾ ਠੀਕ ਹੈ ਜੀ, ਓਕੇ ਓਕੇ,
ਇੱਕ ਫੱਟੀ ਨਾ ਮਾੜੀ ਜਿਹੀ ਕਰੈਕ ਹੋਈ ਉਹ, ਉਹ ਮੁੰਡਾ ਹੈਗਾ ਕਹਿੰਦਾ ਕਮਾਣੀ ਦੀ ਬਣਾ ਕੇ ਪਾ ਦਾਂਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਬਾਈ ਐਂ ਵੀ ਦੱਸ ਦਿਓ ਤਿਆਰ ਕਿੱਥੋਂ ਕਰਾਏ ਨੇ ਟਰੈਕਟਰ ਇਹ?
ਇਹ ਯਾਰ ਫਤਿਹਗੜ੍ਹ ਸਾਹਿਬ, ਉਹ ਆਪਣੇ ਉਧਰਲੇ ਏਰੀਏ 'ਚ ਪੈਂਦਾ ਮੁੰਡਾ, ਉੱਚਾ ਪਿੰਡ ਸੰਘੋਲ, ਉੱਥੇ
ਅੱਛਾ, ਇਹ ਫਤਿਹਗੜ੍ਹ ਸਾਹਿਬ ਤੋਂ। ਹਾਂਜੀ ਹਾਂਜੀ,
ਹੈਗੇ ਜੀ, ਹੈਗੇ ਹੈਗੇ ਨੇ ਜੀ,
ਦੇ ਨੇ ਬੰਦੇ,
ਹਾਂ ਮਾਮਾ ਜੀ ਜਾਣਦੇ ਨੇ ਬਾਈ ਸਾਨੂੰ, ਮਾਮਾ ਜੀ ਜਾਣਦੇ
ਹੈਗੇ ਨੇ।
ਜਾਣਦੇ ਆ?
ਹਾਂ ਜੀ ਹਾਂ, ਉਹ
ਚੰਗੀ ਤਰ੍ਹਾਂ। ਹਾਂ ਜੀ, ਹਾਂ
ਹਾਂ, ਉਹ ਮੁੰਡੇ
ਬਾਈ ਵੀ ਡੀ ਟੀ ਚੌਦਾਂ ਬਾਈ ਲੱਖ ਤੇ ਆ ਕੇ ਤਿਆਰ ਕਰਦੇ ਨੇ।
ਹਾਂਜੀ,
ਬਸ ਬਸ ਬਸ। ਇਹ ਉਹ ਡੀ ਟੀ ਚੌਦਾਂ, ਇਹ ਤੇ ਬਾਈ ਲਾਰਸ, ਇਹ ਉਹਨਾਂ ਕੋਲੋਂ ਆਏ ਵੇ ਆ।
ਹਾਂਜੀ,
ਠੀਕ ਹੈ ਜੀ। ਤੇ ਇਹ ਬਾਈ ਜੀ ਬਾਪੂ ਜੀ ਨੇ?
ਇਹ ਮੇਰੇ ਡੈਡੀ ਆ ਜੀ, ਉਹ ਮੇਰਾ ਬ੍ਰਦਰ ਆ ਵੱਡਾ ਹਨਾ,
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ, ਓਕੇ, ਠੀਕ ਹੈ। ਤੇ ਭਾਈ ਉਹਦੇ ਬਾਅਦ ਚ ਆ ਗਿਆ ਪੀਵੀ।
ਦੂਜਾ ਬ੍ਰਦਰ ਉਹ ਕਿਤੇ ਇੱਧਰ ਚਲੇ ਗਏ ਹਨ।
ਬਾਈ ਇਹ ਪੀਵੀ ਸੈਵਨ ਵਾਲੇ ਤੋਂ ਹੋਇਆ ਵਾ ਤਿਆਰ?
ਇਹ ਪੀ ਵੀ ਸੈਵਨ ਤੋਂ ਹੋਏ ਤਿਆਰ।
ਲੋ ਭਾਈ, ਬਹੁਤ ਨਾਂ ਸੁਣਿਆ ਪੀਵੀ ਸੈਵਨ ਵਾਲਾ, ਪਹਿਲੀ ਵਾਰ ਟਰੈਕਟਰ ਦੇਖਿਆ ਉਹਨਾਂ ਦਾ।
ਦੇਖ ਲਓ, ਸਟਾਰਟ ਕਰ ਲਓ।
ਟਰੈਕਟਰ ਤਾਂ ਨਵਾਂ ਹੀ ਬਣਾਇਆ ਹੋਇਆ,
ਬਾਈ ਤੁਹਾਡੇ ਏਰੀਏ 'ਚ ਬਹੁਤ ਨੇ ਟਰੈਕਟਰ ਹੈ ਜੀ।
ਹਾਂਜੀ,
ਟਰੈਕਟਰ ਤਾਂ ਨਵਾਂ ਬਣਾਇਆ ਹੋਇਆ।
ਇਹ ਤਾਂ ਬਾਈ ਤੈਨੂੰ ਕਿਤਾ ਨਵਾਂ, ਇਹਦੀ ਰੰਗ ਦੀ ਕੁਆਲਿਟੀ ਇਦਾਂ ਨਹੀਂ ਸੋਹਣੀ ਆ।
ਹਾਂ ਹਾਂ, ਦੇਖਣਾ, ਮਾਰ ਸੈਲਫ ਮਾਰ ਦਿਓ।
ਲੋ ਜੀ, ਲੈ ਬਾਈ ਕਰੋ ਚੈੱਕ, ਐਨ ਬਹਿ ਜਾ ਬਹਿ ਜਾ ਕਰਾਈ ਪਈ ਆ ਬਾਈ।
ਬਹੁਤ ਸਲੋ ਚੱਕਰਾਂ ਤੇ ਚੱਲਦਾ, ਇੰਜਣ ਚੱਲਦਾ ਦਿਖਦਾ ਨਹੀਂ।
ਹਾਂਜੀ,
ਮੈਂ ਕਿਹਾ ਮੈਕਸੀ ਦੀ ਵੱਡੀ ਗੱਲ ਇਹ ਵੀ ਬਹੁਤ ਸਲੋ ਚੱਕਰਾਂ ਤੇ ਚੱਲੀ ਜਾਂਦਾ ਜੀ ਇਹ, ਹੈ।
ਇਹ ਸਲੋ ਚੱਕਰਾਂ ਤੇ ਚੱਲੀ ਜਾਂਦਾ ਆ। ਹਾਂਜੀ ਹਾਂਜੀ,
ਸਹੀ ਗੱਲ,
ਚੈਨ ਵਾਲਾ ਇੰਜਣ ਆ ਬਾਈ ਇਹਨੂੰ ਨਾਲ ਦਾ।
ਮਤਲਬ ਇਹਦੀ ਵੀ ਸਾਊਂਡ, ਇਹਦਾ ਖੜਨ ਦਾ ਖੜਾਵਾ, ਇਹਦਾ ਆਪਦਾ ਹੀ ਨਜ਼ਾਰਾ ਹੀ ਆ, ਹਨਾ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ। ਮੀਟਰ ਮੂਟਰ ਸਾਰੇ ਵਰਕਿੰਗ 'ਚ ਕਰੇ ਮੈਂ, ਸਾਰੇ ਮੀਟਰ ਵਰਕਿੰਗ 'ਚ ਨੇ।
ਸਟਾਰਟਿੰਗ ਡੀ I ਵਰਗੀ ਹੈ, ਬੇਸ਼ੱਕ
ਹਾਂਜੀ
ਪੂਰੀ ਰੀਝ ਲਾਈ ਹੋਈ ਆ ਬਾਈ, ਪੈਸੇ ਵੀ ਬਹੁਤ ਲੈਂਦੇ ਨੇ ਪੀ ਬੀ ਸੈਵਨ ਵਾਲੇ। ਆ ਕਰ ਦੋ ਮੈਂ ਬੰਦ ਬਾਈ। ਮੈਨੂੰ ਯਾਨੀ ਕਿ ਸਾਰੇ ਟਰੈਕਟਰ ਨੂੰ ਪੇਂਟ ਸਾਰਿਆਂ ਨੂੰ ਵੱਧ ਇਹ ਤਾਂ ਸੋਹਣਾ ਲੱਗਿਆ ਟਰੈਕਟਰ।
ਹਾਂ ਬਾਈ, ਪੇਂਟ ਦੀ ਡਿਟੇਲਿੰਗ ਮੁੰਡੇ ਦੀ ਇਹਦੀ ਬਹੁਤ ਜ਼ਿਆਦਾ ਪੀ ਬੀ ਸੈਵਨ ਦੀ, ਹਨਾ।
ਹਾਂਜੀ ਹਾਂ, ਬਹੁਤ ਸੋਹਣੀ ਹੈ ਪੇਂਟ। ਨਹੀਂ ਮੈਂ ਮੈਂ ਵੀ ਦੇਖਦਾ ਵੀਡੀਓ ਵਗੈਰਾ ਇਹਨਾਂ ਦੀਆਂ, ਐਂਡ ਗੱਲਬਾਤ ਆ ਬਾਈ।
ਹਾਂ, ਜਿੱਦਾਂ ਹੁਣ ਉਹਨੂੰ ਸਤਾਈ ਸਕਾਟ ਨੂੰ ਥੋੜ੍ਹਾ ਜਿਹਾ ਬਾਈਲਾਰਸ ਨੂੰ ਤੇ ਇਹਨੂੰ ਪੇਂਟ ਥੋੜ੍ਹਾ ਜਿਹਾ ਬਾਹਰ ਹੀ ਆ, ਮਤਲਬ ਜਿਵੇਂ ਬਾਹਰ ਖੜੇ ਕਰਕੇ ਕੀਤੇ ਉਹ ਆ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ।
ਇੱਧਰ ਡੀ ਟੀ ਚੌਦਾਂ ਖੜਾ ਬਾਈ ਟਰੈਕਟਰ,
ਇਹ ਡੀ ਟੀ ਚੌਦਾਂ ਆ,
ਇਹ ਵੀ ਬਾਹਠ ਮਾਡਲ ਹੈ ਜੀ।
ਕਰੋ ਚੈੱਕ।
ਇਹ ਅਠਾਹਠ ਆ, ਉਹ ਜਿਹੜਾ ਹੈਗਾ ਅਠਾਈ ਆ, ਉਹ ਬਾਹਠ ਆ।
ਅੱਛਾ,
ਉਹ
ਉਹ ਬਾਹਠ
ਹਾਂ, ਉਹ ਦੋਨੇ ਬਾਹਠ ਦੇ ਹੀ ਆ।
ਠਾ ਬਾਟ ਆਈ, ਠੀਕ।
ਬਾਈ। ਉਹਨਾਂ ਟਾਈਮਾਂ ਤਾਂ ਪੂਰੇ ਜ਼ਿਲ੍ਹਿਆਂ 'ਚ ਪੰਜ ਸੱਤ ਟਰੈਕਟਰ ਹੁੰਦੇ ਹੋਣੇ ਬਾਹਠ ਤਰੇਹਠ ਤਾਂ, ਹੈ ਨਾ ਜੀ?
ਲੈ ਭਾਈ ਡੀ ਟੀ ਚੌਦਾਂ ਕਰੋ ਚੈੱਕ,
ਬਹੁਤ ਘੱਟ ਸੀਗੇ ਜੀ।
ਸਾਡੇ ਪਿੰਡ 'ਚ ਮੈਨੂੰ ਮੈਂ ਦੇਖਿਆ ਨਹੀਂ ਆਪਣੇ ਪਿੰਡ 'ਚ, ਮੈਂ ਹੋਰ ਪਿੰਡ 'ਚ ਕਿਸੇ 'ਚ ਦੇਖਿਆ, ਪਰ ਆਪਣੇ ਪਿੰਡ 'ਚ ਮੈਂ ਇਹ ਟਰੈਕਟਰ ਦੇਖਿਆ ਹੀ ਨਹੀਂ ਸੀਗਾ।
ਸਹੀ ਗੱਲ ਹੈ, ਸਹੀ ਗੱਲ ਹੈ।
ਉਹ ਸ਼ਾਇਦ ਪਹਿਲਾਂ ਹੋਵੇ ਵੀ
ਬਹੁਤ ਸਹੀ ਲਾਈ ਹੋਈ, ਸੋਹਣਾ ਟਰੈਕਟਰ ਤਿਆਰ ਕਰਿਆ।
ਹੂੰ, ਹੋ ਸਕਦਾ।
ਹੋ ਸਕਦਾ ਆ।
ਮੀਟਰ ਮੂਟਰ ਵੀ ਸਾਰੇ ਵਰਕਿੰਗ 'ਚ ਨੇ ਬਾਈ ਟਰੈਕਟਰਾਂ ਦੇ।
ਸੈਲਫ ਸਟਾਰਟ ਹੈ ਇਹ ਵੀ, ਸੈਲਫ ਸਟਾਰਟ ਆ,
ਸੈਲਫ ਸਟਾਰਟ ਹੈ, ਠੀਕ ਹੈ ਜੀ, ਓਕੇ। ਇੱਕੋ ਸਿਲੰਡਰ ਹੁੰਦਾ ਨਾ ਜੀ ਇਹ?
ਇੱਕੋ ਹੀ ਆ।
ਇੱਕੋ ਸਿਲੰਡਰ ਹੈ।
ਹਾਂ, ਆਹ ਤਾਂ ਤੇਰੀ ਵੀਡੀਓ 'ਚ ਪਹਿਲਾਂ ਵੀ ਗਿਆ ਹੋਇਆ ਹੀ ਆ ਟਰੈਕਟਰ, ਹਨਾ।
ਹਾਂਜੀ, ਇਹ ਟਰੈਕਟਰ ਬਾਈ ਬਾਈ ਨੇ ਪਿੰਡ ਲੈ ਕੇ ਆਏ ਸੀ।
ਰਮਾਲਾ।
ਹਾਂਜੀ ਹਾਂ, ਮੰਮੀ ਨਾਲ ਲਿਆਏ ਸੀ ਟਰੈਕਟਰ
ਹਾਂਜੀ, ਅਸੀਂ ਟਰੈਕਟਰ ਤੇ ਚਲੇ ਗਏ ਸੀਗੇ, ਨਾਲ ਦੂਜਾ ਚਲਾ ਕੇ ਲੈ ਆਏ ਸੀਗੇ।
ਅੱਛਾ ਅੱਛਾ,
ਨਾਟ ਗਿਆ ਜੀ।
ਹਾਂ
ਉਨਾਹਠ ਗਿਆਰਾਂ।
ਹੂੰ,
ਹਾਂ,
ਅੱਛਾ ਅੱਛਾ,
ਰੰਗ ਦੀ ਕੁਆਲਿਟੀ ਇਹਦੀ ਵੀ ਬਾਈ ਪੂਰੀ ਬਹਿ ਜਾ ਬਹਿ ਜਾ। ਦੇਖੋ ਰੰਗ ਨਾ ਇਹਦਾ ਹੱਥ ਉੱਪਰ ਮਾਰਦੇ ਆ ਤਾਂ ਨਵੇਂ ਟਰੈਕਟਰ ਦੇ ਉਹੀ ਚੀਜ਼ ਹੈ।
ਇਹਨੂੰ ਟਰੈਕਟਰ ਨੂੰ ਤਿੰਨ ਸਾਲ ਹੋ ਗਏ ਬਣੇ ਨੂੰ।
ਇਹ ਕਿਹੜਾ ਮਾਡਲ ਹੈ ਜੀ?
ਹੈਂ, ਤਰਾਨਵੇਂ ਤਰਾਨਵੇਂ ਮਾਡਲ।
ਇਹ ਮਾਡਲ ਕਿਹੜਾ ਜੀ? ਤਰਾਨਵੇਂ ਮਾਡਲ ਹੈ, ਠੀਕ। ਲਓ ਜੀ, ਰਿਮਾਂ ਤੇ ਬਾਈ ਨਿਕਲ ਕਰਾਇਆ ਵਾ ਇਹਦੇ, ਟਾਇਰ ਇਹਨੂੰ ਰੇਡੀਅਲ ਪਾਏ ਹੋਏ ਨੇ।
ਸਾਂਭਦੇ ਆ, ਕੁਛ ਨਹੀਂ ਖਰਾਬ ਖਰੂਬ ਹੁੰਦਾ, ਮਤਲਬ ਜੇ ਗਾਰੇ ਗੂਰੇ 'ਚ ਬਾੜਨਾ ਫਿਰ ਤਾਂ ਹੋਣਾ ਹੀ ਆ, ਹਨਾ, ਵੀ ਕੱਦੂ ਵਾਲੇ ਤਾਂ ਰਹਿੰਦੇ ਹੀ ਨਹੀਂ ਇਹ।
ਬਿਲਕੁਲ ਜੀ ਬਿਲਕੁਲ ਜੀ। ਨਹੀਂ ਭਾਜੀ, ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਬਸ ਹੁਣ ਜਿਵੇਂ ਜਿਹੜੇ ਹਿਸਾਬ ਨਾਲ ਪੈਸੇ ਲੱਗੇ ਹੋਏ ਨੇ।
ਹਾਂ,
ਤੁਸੀਂ ਜਦ ਦੱਸਿਆ ਸੀ ਵੀ ਇਹਦੇ ਗਿਆਰਾਂ ਬਾਰਾਂ ਲੱਖ ਤੁਸੀਂ ਦੱਸਦੇ ਸੀ, ਇੰਨਾ ਲੱਗਿਆ ਵਾ, ਸਾਢੇ ਅੱਠ ਲੱਗਿਆ ਵਾ, ਠੀਕ ਹੈ।
ਸਾਢੇ ਅੱਠ ਸਾਢੇ ਅੱਠ ਤੇ ਸਾਢੇ ਅੱਠ ਲੱਖ ਦੀ ਲੱਗੇ
ਨਹੀਂ ਕਿ ਸਾਰਾ ਕੁਝ ਵਿੱਚੇ ਸੀਗਾ ਟੋਟਲੀ ਕੰਪਲੀਟ।
ਸਾਰਾ ਕੁਛ, ਸਾਰਾ ਕੁਛ ਵਿੱਚ ਹੀ ਸੀਗਾ।
ਇਹ ਮੈਂ ਕਹਿੰਦਾ ਉੱਧਰ ਵਾਲਿਆਂ ਨੇ ਤਿਆਰ ਕਰਿਆ ਬਾਈ ਇਹਨਾਂ ਨੇ, ਹੈ ਨਾ ਜੀ?
ਸੰਗਰੂਰ ਤੋਂ ਵਿਕਰਮ ਹੋਣੀ ਕੀਤਾ ਆ।
ਸੰਗਰੂਰ ਵਾਲੇ। ਹਾਂ ਹਾਂ ਠੀਕ ਆ, ਬਿਕਰਮ ਬਾਈ, ਠੀਕ।
ਹਾਂ ਹਾਂ, ਬਹੁਤ ਸੋਹਣਾ, ਮਤਲਬ ਕੋਈ ਥੱਲੇ ਕੰਪਲੇਂਟ ਨਹੀਂ, ਕੋਈ ਕੁਛ ਨਹੀਂ, ਸਾਰਾ ਵਧੀਆ ਚੱਲੀ ਜਾਂਦਾ, ਹਨਾ।
ਹਾਂਜੀ ਬਾਈ, ਉਹਦਾ ਵੀ ਬਾਈ ਦਾ ਕੰਮ ਬਹੁਤ ਸੋਹਣਾ ਬਾਈ। ਇੱਕ ਗੱਲ ਹੋਰ ਦੇਖੀ, ਤੁਸੀਂ ਸਾਰੇ ਟਰੈਕਟਰ ਇੱਕੋ ਬੰਦੇ ਤੋਂ ਨਹੀਂ ਤਿਆਰ ਕਰਾਏ ਹੋਏ, ਹੈ ਨਾ?
ਨਹੀਂ, ਸਾਰਿਆਂ ਕੋਲੋਂ ਅਲੱਗ-ਅਲੱਗ ਹੀ ਆ।
ਤੁਸੀਂ ਸਾਰੇ ਮਤਲਬ ਕਿ ਅਲੱਗ-ਅਲੱਗ ਤੋਂ ਕਰਾਏ ਹੋਏ ਨੇ। ਜਿੱਦਾਂ ਉਹ ਤੁਸੀਂ ਪੀ ਬੀ ਜ਼ੀਰੋ ਸੈਵਨ ਤੇ ਕਰਾਇਆ ਵਾ, ਉਹ ਤੁਸੀਂ ਸਾਡੇ ਉੱਚੇ ਪਿੰਡ ਕੋਲੋਂ ਕਰਾਇਆ।
ਹਾਂ,
ਇਹ ਕਿੱਥੋਂ ਤਿਆਰ ਕਰਾਇਆ ਬਾਈ?
ਆਹਾ ਇਹ ਉਹ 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 ਉਹਨਾਂ ਉਹਨਾਂ ਕੋਲੋਂ ਹੀ ਆ।
ਹਾਂ ਨਾ, ਦੂਆ ਡੀ ਟੀ ਚੋਂ। ਠੀਕ ਹੈ ਜੀ,
ਜਿਹੜਾ ਹਿੰਦੁਸਤਾਨ ਆ ਉਹ ਹੈਗਾ ਆ ਕਲਿਆਣ ਸੁੱਖਾ ਪਿੰਡ, ਉੱਥੇ ਜਾ ਉੱਥੇ ਦਿੱਤਾ ਹੈ।
ਠੀਕ ਹੈ ਜੀ। ਯਾਨੀ ਕਿ ਤੁਸੀਂ ਸਾਰਿਆਂ ਨੂੰ ਮੌਕਾ ਦਿੱਤਾ ਵਾ ਤਿਆਰ ਕਰਨ ਦਾ।
ਉਹ ਸਾਰਿਆਂ ਨੂੰ ਮੌਕਾ ਦਿਓ।
ਠੀਕ ਠੀਕ ਹੈ, ਠੀਕ ਹੈ ਜੀ। ਲਓ ਭਾਈ, ਹਿੱਸਾ ਵੀ ਇਹਦਾ ਪਿਛਲਾ ਚੇਂਜ ਹੈ ਜੀ। ਠੀਕ ਆ, ਬੰਦ ਬ੍ਰੇਕਾਂ ਵਾਲਾ ਹਿੱਸਾ ਪਾਇਆ ਵਾ, ਮਰਾੜ ਵਗੈਰਾ।
ਉਹ ਬਾਈ ਵੀ ਉਨਾਹਠ ਗਿਆਰਾਂ ਤੇ ਹਿੰਦੁਸਤਾਨ ਦਾ ਹੀ ਕੰਮ ਕਰਦੇ ਆ।
ਤੇ ਸਟਾਰਟ ਆ ਬਾਈ ਟਰੈਕਟਰ, ਮਾਰਿਓ ਮਾੜੀ ਸੈਲਫ ਜੀ ਇਹਨੂੰ।
ਹਾਂ ਹਾਂ ਕਰਦੇ।
ਲੈ ਬਾਈ, ਫੋੜ ਦੀ ਬਾਤ ਦੇਖ। ਲੈ ਭਾਈ, ਪੰਪ ਨਾਲ ਦਾ ਇਹਦਾ ਹੈ ਨਾ ਜੀ? ਪੰਪ ਨਾਲ ਦਾ ਹੀ ਆ,
ਕਿਆ ਚੀਜ਼? ਪੰਪ ਪੰਪ ਪਹਿਲਾਂ ਹੀ ਆ,
ਪੰਪ ਨਾਲ ਦਾ ਬਾਈ, ਡਾਇਫਰਾਮ ਪੰਪ।
ਫਿਰ ਜੇ ਪੰਪ ਚੇਂਜ ਹੋ ਜਾਂਦਾ ਫਿਰ ਆਵਾਜ਼ ਬਦਲ ਜਾਂਦੀ ਆ।
ਆਵਾਜ਼ ਨਹੀਂ ਆਉਂਦੀ ਜੀ ਫਿਰ ਤਾਂ।
ਤੋ ਡਾਇਫਰੈਨ ਜਿਹੜੇ ਪੰਪ ਆ ਉਹੀ ਆ।
ਹਾਂਜੀ, ਫਿਰ ਤਾਂ ਫਾਰਮ ਸੱਠ ਮੰਗਣਾ ਆਵਾਜ਼ ਹੋ ਜਾਂਦੀ ਆ ਰੈਗੂਲਰ ਜੀ।
ਹਾਂ ਹਾਂ
ਜਿਹੜੀ ਆਵਾਜ਼ ਹੈ ਨਾ ਬਾਈ ਫੋੜ ਦੀ, ਉਹ ਇਦਾਂ ਹੀ ਬਣਦੀ ਆ। ਠੀਕ ਹੈ ਜੀ, ਮੈਂ ਕਰਦੀ ਜੀ ਬੰਦ। ਦੇਖੋ ਮੀਟਰ ਮੂਟਰ ਸਾਰੇ ਇਹਨਾਂ ਦੇ ਵਰਕਿੰਗ ਚ ਨੇ। ਲੋ ਜੀ ਬਾਈ, ਆਪਣੇ ਵਾਲੇ ਦਿਖਾ ਦੀ ਉਨਾਹਠ ਗਿਆਰਾਂ ਪੂਰੀ ਖੜਾ, ਆ ਜਾਓ।
ਆ ਜਾ। ਕੀ ਵੀ ਵੀਰ ਥੱਲੇ ਇਹਦੇ
ਲੋ ਭਾਈ, ਬੇਲਣਾ ਵੀ ਰੱਖਿਆ ਹੋਇਆ ਬਾਈ ਇਹਨਾਂ ਨੇ। ਲੈ
ਇਹ ਤਿਆਰ ਹੁੰਦਾ ਇੱਥੇ ਹੀ ਆ, ਮੁੰਡੇ ਰੰਗ ਕਰਦੇ ਆ ਇਹਨੂੰ।
ਠੀਕ ਹੈ ਜੀ।
ਕਲਾੜੀ ਵਾਲਾ ਬੇਲਣਾ ਭਾਈ।
ਆ ਲਿਖਿਆ ਉੱਨੀ ਸੌ ਬਵੰਜਾ।
ਠੀਕ ਹੈ ਜੀ।
ਘਲਾੜੀ ਆ ਉਹਦਾ, ਘਲਾੜੀਆਂ ਆਪਣੇ ਕੋਲ।
ਇਹਦਾ ਬਾਈ ਫਿਰ ਇਹ ਤਾਂ ਤੁਸੀਂ ਇਦਾਂ ਹੀ ਰੱਖੋਗੇ ਇਹਨਾਂ ਨੂੰ?
ਇਹਦਾ ਬਸ ਸ਼ੋ ਪੀਸ ਆ, ਕਬਾੜੀਆਂ ਨੂੰ ਦੇਣੇ ਨਾਲੋਂ ਵੀ।
ਲੈ ਬਾਈ, ਇੱਧਰ
ਆ ਜੱਗੂ ਅਠਾਈ ਆ, ਆਹ ਤੁਹਾਡੇ ਕੋਲੋਂ ਆਏ ਆ। ਨਹੀਂ ਇਹਦੇ ਨਾਲ ਅਸੀਂ ਬਹਾਈ ਬੂਹੀ ਕਰਦੇ ਆ,
ਆਹ ਖੜਾ ਭਾਈ, ਦੇਖ ਲਓ ਜੀ।
ਠੀਕ ਹੈ ਜੀ।
ਪਰ ਇਹਨੇ ਜਦੋਂ ਫਿਰ ਬਣ ਜਾਣਾ ਫਿਰ ਖੜ ਜਾਊਗਾ, ਉੱਦਾਂ ਬਹਾਈ ਕਰਨ ਨੂੰ ਜਾਂਦਾ ਟਰੈਕਟਰ ਇਹ।
ਆਹ ਉਨਾਹਠ ਗਿਆਰਾਂ ਬਾਈ ਇਹਨਾਂ ਨੇ ਆਪਾਂ ਤੋਂ ਲਿਆ ਸੀ ਬਾਈ, ਇਹਨਾਂ ਨੂੰ ਆਪਾਂ ਬਿਲਕੁਲ ਜਾਇਜ਼ ਰੇਟ ਦਿੱਤਾ ਸੀ ਟਰੈਕਟਰ। ਠੀਕ ਹੈ ਜੀ। ਚਲਾਉਂਦੇ ਹੋ ਬਾਈ ਕਿ ਖੜਾ ਹੀ ਇਹ?
ਨਹੀਂ ਚਲਾਉਣੇ, ਬਹਾਈ ਕਰਦੇ ਆ ਇਹਦੇ ਨਾਲ।
ਅੱਛਾ, ਚਲਾਉਂਦੇ ਆ, ਠੀਕ ਹੈ ਜੀ।
ਹਾਂ
ਇਹਦਾ ਜੇ ਨੰਬਰ ਲੇਟ ਲੱਗੂ ਥੋੜਾ ਜਿਹਾ।
ਇਹਨੇ ਹਿੰਦੁਸਤਾਨ ਬਣਨ ਨੂੰ ਲੇਟ ਹੋ ਗਿਆ, ਹੁਣ ਉਹ ਮੇਬੀ ਇਹ ਬਹਾਈ ਕਰਦੇ ਆ ਇਹਦੇ ਨਾਲ ਤਵੀਆਂ ਤੇ ਟਿੱਲਰਾਂ ਤੇ ਹਨਾ।
ਅੱਛਾ ਜੀ, ਠੀਕ ਹੈ ਜੀ। ਗੱਲ ਉੱਦਾਂ ਇੰਜਣ ਦਾ ਕਾਇਮ ਆ ਟਰੈਕਟਰ ਜੀ।
ਨਹੀਂ ਨਹੀਂ ਚਲਾਈ ਨੂੰ ਬੜਾ ਵਧੀਆ ਆ।
ਬੰਪਰ ਸੀਗਾ ਇਹਨੂੰ ਕਿ ਨਹੀਂ?
ਹੈ ਨਹੀਂ ਸੀਗਾ ਬੰਪਰ, ਨਹੀਂ, ਐਦਾਂ ਹੀ ਐਦਾਂ ਹੀ ਸੀਗਾ।
ਬੰਪਰ ਸੀਗਾ ਇਹਨੂੰ ਹੈ ਨਾ ਜੀ? ਅੱਛਾ, ਹੈ ਨਹੀਂ ਤਾਂ। ਅੱਛਾ, ਮੇਰੇ ਯਾਦ ਨਹੀਂ ਜੀ।
ਇਹ ਤੋਂ ਸਰਹੰਦ ਦਾ ਟਰੈਕਟਰ ਨਹੀਂ ਹੈ ਮੇਰੇ ਖਿਆਲ, ਇਹ ਮੋਰਿੰਡੇ ਤੋਂ ਲਿਆ ਤਾਂ ਮੈਂ ਜਾ ਕੇ, ਉਹ ਹੈ ਮੋਰਿੰਡੇ ਵਾਲਾ ਹੈ।
ਹਾਂਜੀ ਹਾਂਜੀ, ਮੋਰਿੰਡੇ ਵਾਲਾ ਜੀ, ਮੋਰਿੰਡੇ ਤੋਂ ਲਿਆ ਸੀ। ਹਾਂਜੀ। ਲੈ ਬਾਈ, ਛਤਰੀ ਤਾਂ ਨਾਲੇ ਸੀ ਨਾ ਬਾਈ?
ਇਹ ਮਤਲਬ ਤੁਹਾਡੇ ਰੋਪੜ ਦਾ ਹੀ ਆ।
ਹਾਂ, ਲੋਕਲ ਹੈ ਜੀ ਉੱਥੇ।
ਛਤਰੀ ਨਾਲੇ ਸੀਗੀ। ਠੀਕ ਹੈ ਜੀ। ਬਾਈ, ਆਹ ਟਰੈਕਟਰ ਕਰਕੇ ਬਾਈ ਨਾਲ ਆਪਣਾ ਪਿਆਰ ਪਿਆ ਸੀਗਾ।
ਪਿਆਰ ਪੈ ਗਿਆ, ਸਹੀ ਗੱਲ ਹੈ।
ਤੇ ਮੰਮੀ, ਮੈਂ ਬਾਈ ਨੂੰ ਕਿਹਾ ਮੈਂ ਟਰੈਕਟਰ ਦੇਖ ਕੇ ਸੌਦਾ ਕਰਿਓ।
ਹੂੰ
ਬਾਈ ਕਹਿੰਦਾ ਅਸੀਂ ਕਿਹੜੀਆਂ ਗੱਲਾਂ 'ਚ ਪਏ ਯਾਰ।
ਹੂੰ ਵੀਰੇ, ਮੈਂ
ਫੇਰ
ਹਨਾ।
ਟਰੈਕਟਰ ਵੈਸੇ ਬਹੁਤ ਘੱਟ ਚਲਾਉਂਦਾ, ਪਿੱਠ 'ਚ ਪ੍ਰੋਬਲਮ ਹੈ, ਪਰ ਇਹਨੂੰ ਮੈਂ ਆਪ ਚਲਾ ਕੇ ਲੈ ਕੇ ਆਇਆ ਤਾ ਰੋਪੜ ਨੂੰ, ਬੜਾ ਘੈਂਟ ਚੱਲਦਾ, ਚਲਾਈ ਚਲੂ ਬਹੁਤ ਟੌਪ ਦੀ ਟਰੈਕਟਰ।
ਅੱਛਾ ਉਹ ਠੀਕ ਹੈ ਜੀ, ਠੀਕ ਹੈ ਠੀਕ ਹੈ। ਜਦ ਬਣ ਗਿਆ ਫਿਰ ਵੀ ਆ ਕੇ ਚਲਾਉਣਾ।
ਠੀਕ ਹੈ, ਜ਼ਰੂਰ ਆਵਾਂਗੇ ਜੀ। ਹਾਂਜੀ ਹਾਂ,
ਠੀਕ,
ਠੀਕ ਹੈ ਨਾ ਜੀ।
ਹਾਂਜੀ ਹਾਂ,
ਲਓ ਬਾਈ।
ਉਹ ਜਿਹੜਾ ਟਰੈਕਟਰ ਆ ਅਠਾਈ ਆ,
ਤੇ
ਹਾਂਜੀ।
ਉਹ ਸਾਡੇ ਹੀ ਜ਼ਿਲ੍ਹੇ ਦਾ ਟਰੈਕਟਰ ਕਿਤੇ ਮਤਲਬ ਅਠਾਈ ਤੀਹ ਸਾਲ ਪਹਿਲਾਂ ਇੱਥੋਂ ਗਿਆ ਹੋਇਆ।
ਅੱਛਾ ਜੀ,
ਅੱਛਾ ਜੀ,
ਇਹ ਆਪਣੇ ਚੱਬੇ ਵਾਲੇ ਦੇ ਕੋਲ ਨਾ ਕੋਈ ਬੱਸੀ ਪਿੰਡ ਹੈ, ਅਜੀਤ ਸਿੰਘ ਦੇ ਨਾਂ ਤੇ ਇਹਦੀ ਕਾਪੀ ਆ,
ਠੀਕ ਹੈ ਜੀ,
ਠੀਕ ਹੈ ਜੀ।
ਤੇ ਮੁੜ ਕੇ ਫਿਰ ਆਪਣੇ ਜ਼ਿਲ੍ਹੇ 'ਚ ਹੀ ਆ ਗਿਆ।
ਹਾਂ, ਬਿਲਕੁਲ ਜੀ।
ਹਾਂ
ਠੀਕ ਹੈ ਜੀ।
ਇਹ ਨਾਭੇ ਤੋਂ
ਅੱਛਾ ਜੀ,
ਨਾਭੇ ਤੋਂ ਲਿਆਂਦਾ, ਨਹੀਂ ਲਿਆਂਦਾ ਉਧਰੋਂ ਆ,
ਠੀਕ ਹੈ ਜੀ,
ਅੱਛਾ ਠੀਕ ਹੈ ਜੀ।
ਉਹ ਉਹਨਾਂ ਕੋਲ ਇਦਾਂ ਹੀ ਘਰੇ ਖੜਾ ਸੀਗਾ ਤੇ ਉਧਰੋਂ ਆ ਗਿਆ ਇਹ।
ਓਕੇ ਜੀ, ਓਕੇ, ਠੀਕ ਹੈ ਜੀ। ਲੋ ਭਾਈ।
ਸਾਡੇ ਲੋਕਲ ਪਿੰਡਾਂ 'ਚ ਆੜੀਆਂ ਜੀ, ਉੱਥੇ ਕਾਫੀ ਸੀਗੇ ਜੀ ਟਰੈਕਟਰ।
ਇਹਦੇ ਇਹਦੇ ਵੀਰ ਇਹਦੇ ਚਲੋ ਤੁਹਾਨੂੰ ਪਤਾ ਪਤਾ ਵੀ ਹੋਊਗਾ, ਇਹ ਗੇਅਰ ਅੱਧੇ ਤੋਂ ਸਟਾਰਟ ਹੁੰਦਾ,
ਠੀਕ ਹੈ ਜੀ।
ਅੱਛਾ ਜੀ,
ਅੱਧਾ, ਇੱਕ, ਡੇਢ, ਦੋ, ਢਾਈ,
ਹਾਂਜੀ ਹਾਂਜੀ ਹਾਂਜੀ।
ਓਕੇ।
ਮਤਲਬ ਜਿਵੇਂ ਹੁਣ ਨਵਿਆਂ 'ਚ ਨਹੀਂ ਕਹਿੰਦੇ ਵੀ ਪਤਾ ਨਹੀਂ ਕੀ ਕਹਿੰਦੇ ਆ ਉਹਨੂੰ ਹੈ ਨਾ ਗੇਅਰ ਨੂੰ।
ਹੂੰ ਹੂੰ ਠੀਕ ਹੈ ਜੀ, ਮੈਂ ਸਮਝ ਗਿਆ ਜੀ, ਠੀਕ ਹੈ, ਠੀਕ।
ਜਿਵੇਂ ਹੌਲੈਂਡ ਆ ਗਿਆ ਪਚਵੰਜਾ ਦਸ ਮੇਰੇ ਖਿਆਲ ਜੀ, ਜਾਂ ਪੈਂਹਠ ਦਸ ਆ ਗਏ ਜਿਹੜੇ।
ਹੂੰ ਹੂੰ ਹੂੰ
ਜੇ ਹੁਣ ਦੂਏ ਤੀਏ 'ਚ ਜਾਂਦਾ ਆ, ਛੋਟਾ ਕਰਨ ਦੀ ਬਜਾਏ ਅੱਧਾ ਕਰ ਲਓ।
ਹਾਂਜੀ, ਅੱਧਾ ਕਰ ਲਓ।
ਠੀਕ ਹੈ ਜੀ,
ਆਹ ਨਾਲ ਲੀਵਰ ਲੱਗਾ ਆ, ਬਸ ਇਹ ਤੋਂ ਬੜਾ ਛੋਟਾ ਗੇਅਰ ਹੋਈ ਜਾਂਦਾ।
ਠੀਕ ਹੈ ਜੀ।
ਇਹ ਫੈਸਿਲਿਟੀ ਹੌਲੈਂਡ 'ਚ ਆਈ ਹੈ ਹੁਣ, ਜਿਹੜੇ ਪੈਂਹਠ ਦਸ ਆਏ ਨੇ, ਪਚਵੰਜਾ ਦਸ ਨੇ, ਇਹ ਦਸ ਸੀਰੀਜ਼ ਆ ਗਈ ਨਾ।
ਹਾਂ ਹਾਂਜੀ, ਉਹਨਾਂ 'ਚ ਹੈ ਮੰਮੀ। ਜਿਹੜੇ ਪਿੱਛੇ ਜੈਕ ਵੀ ਲੱਗੇ ਹੋਏ ਆ, ਉਹ ਵੀ ਦੇਖ ਲਓ, ਲਿਫਟ ਵਾਲੇ ਨੇ ਕਿੰਨੇ ਪੁਰਾਣੇ ਆਏ ਹੋਏ ਆ,
ਹਾਂ, ਇਹਨਾਂ ਕੋਲ ਦੇਖ ਲਓ ਵੀ ਪੰਜਾਹ ਸੱਠ ਸਾਲ ਪਹਿਲਾਂ
ਪਹਿਲਾਂ ਆ ਗਏ ਸੀਗੇ।
ਇਹ ਬਾਹਠ ਬਾਹਠ ਮਾਡਲ ਆ,
ਬਾਹਠ ਤਰੇਹਠ ਮਾਡਲ ਹੋ ਗਿਆ, ਪੱਚੀ।
ਠੀਕ ਹੈ,
ਹਾਂ ਫੇਰ ਜੀ ਸਹੀ ਗੱਲ,
ਬਾਹਠ ਆ,
ਬਾਹਠ ਮਾਡਲ ਹੈ।
ਅਠੱਤੀ ਸਾਲ ਉਹ ਹੋ ਗਏ ਤੇ ਪੱਚੀ ਸਾਲ ਇਹ ਹੋ ਗਏ।
ਤੇ ਉਹ ਪੈਟਰੋਲ 'ਤੇ ਹੋ ਜਾਂਦਾ ਸਟਾਰਟ,
ਹੂੰ
ਅੱਛਾ ਜੀ, ਬਾਈ ਡੀਜ਼ਲ ਤੇ ਹੋ ਜਾਂਦਾ।
ਫਿਰ ਡੀਜ਼ਲ 'ਤੇ ਹੋ ਜਾਂਦਾ, ਵੀ ਡੀਜ਼ਲ 'ਤੇ ਜੇ ਜ਼ਿਆਦਾ ਠੰਡ 'ਚ ਪੈਟਰੋਲ 'ਤੇ ਹੁੰਦਾ ਆ ਸਟਾਰਟ।
ਠੀਕ ਹੈ ਜੀ, ਠੀਕ ਹੈ ਜੀ ਗੱਲ ਠੀਕ ਹੈ ਭਾਈ।
ਇਹ ਇਹਦੀ ਸੈਲਫ 'ਚ ਕੁਛ ਸੈਲਫ ਪਿੱਛੇ ਨਹੀਂ ਮੁੜਦੀ।
ਆਹ ਦੇਖ ਲਓ ਬਾਈ ਨੇ ਘਰਾੜੀ ਵੀ ਸਾਂਭ ਕੇ ਰੱਖੀ ਹੋਈ ਆ। ਠੀਕ ਹੈ ਜੀ,
ਅੱਛਾ ਜੀ,
ਉਹ ਹੁਣ ਦੁਬਾਰਾ
ਆ ਬੋਲਟ ਵੀ ਖੜੇ ਨੇ ਪੁਰਾਣੇ।
ਠੀਕ ਹੈ ਜੀ ਗੱਲ।
ਠੀਕ ਹੈ, ਤੇ
ਮੁੰਡਾ ਕਹਿੰਦਾ ਆ ਕੇ ਕਰਕੇ ਜਾਊਂਗਾ ਵੀ ਬਦਲ ਜਾਊਂਗਾ।
ਤੇ ਲੋ ਜੀ, ਬਾਈ ਇਹਨਾਂ ਕੋਲ ਇੱਕ ਆਪਣਾ ਵੀਰ ਹੋਰ ਪਹੁੰਚਿਆ ਹੋਇਆ। ਬਾਈ ਦੀ ਵੀਡੀਓ ਤਾਂ ਮੈਂ ਤਕਰੀਬਨ ਦੇਖਦਾ ਹੀ ਰਹਿਣਾ।
ਸਤਿ ਸ਼੍ਰੀ ਅਕਾਲ ਜੀ।
ਤੇ ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਜੀ?
ਬਾ ਵਧੀਆ ਭਾਜੀ, ਵਧੀਆ ਵਧੀਆ ਵਧੀਆ।
ਠੀਕ ਹੈ ਜੀ ਵੀਰੇ। ਬਾਈ ਨਾਲ ਤਾਂ ਚਲੋ ਤੁਹਾਨੂੰ ਫੈਨ ਹੋਣਗੇ, ਮੈਂ ਤੁਹਾਡਾ ਬਹੁਤ ਬੜਾ ਫੈਨ ਆ। ਟਰੈਕਟਰਾਂ ਦੀਆਂ ਵੀਡੀਓ, ਉਮਰ ਸ਼ਾਇਦ ਹੋ ਸਕਦਾ ਬਾਈ ਦੀ ਮੇਰੇ ਤੋਂ ਛੋਟੀ ਹੋਵੇ,
ਧੰਨਵਾਦ ਭਰਾ,
ਛੋਟੀ ਹੋ।
ਪਰ YouTube ਤੇ ਸੋਸ਼ਲ ਮੀਡੀਆ ਤੇ ਬਾਈ ਬਹੁਤ ਵਧੀਆ ਵਰਕ ਕਰਦਾ ਜੀ।
ਹਾਂ ਹਾਂ
ਧੰਨਵਾਦ ਭਾਜੀ, ਬਹੁਤ ਵਧੀਆ।
ਹਾਂ
ਸਾਡੇ ਹੁਣ ਵੀ ਵੀਡੀਓ ਬਣਾ ਕੇ ਹਟੇ ਆ, ਮਾਈਕ ਹੀ ਨਹੀਂ ਚੱਲੇ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ, ਠੀਕ ਹੈ।
ਕੋਈ ਗੱਲ ਨਹੀਂ, ਦੁਬਾਰਾ ਆਪਾਂ ਬਣਾ ਲੈਂਦੇ ਹਾਂ।
ਤੇ ਵੀਰ ਦਾ ਏਰੀਆ ਕਿਹੜਾ ਵੈਸੇ?
ਆਪਣਾ ਭਾਈ ਜਲੰਧਰ ਆ।
ਜਲੰਧਰ ਏਰੀਆ, ਠੀਕ ਹੈ।
ਹਾਂਜੀ ਹਾਂ, ਅੱਜ ਬਾਈ ਹੁਣਾਂ ਕੋਲੇ।
ਇੱਧਰ ਫਿਰ ਕਿੱਦਾਂ ਅੱਜ? ਅੱਛਾ, ਸਪੈਸ਼ਲ ਆਇਆ।
ਹਾਂ, ਸਪੈਸ਼ਲ ਆਏ ਆ ਭਾਈ ਵੀਡੀਓ ਕਰਨ।
ਅੱਛਾ, ਠੀਕ ਹੈ, ਠੀਕ ਹੈ।
ਹੋਰ
ਤੇ ਬਾਈ ਨੇ ਬਹੁਤ ਵਧੀਆ ਬੰਦੇ ਨੇ ਬਾਈ, ਸਾਲ ਤੋਂ ਹੋ ਗਿਆ ਬਾਈ ਨਾਲ ਆਪਣੇ ਫੋਨ ਤੇ ਗੱਲਬਾਤ। ਚਲੋ ਟਰੈਕਟਰ ਅਲੱਗ ਚੀਜ਼ ਆ, ਪਰ ਬਾਈ ਨਾਲ ਮਿਲ ਕੇ ਜਾਂ ਉੱਦਾਂ ਬਹੁਤ ਵਾਰ ਫੋਨ ਤੇ ਗੱਲਬਾਤ ਹੁੰਦੀ ਰਹਿੰਦੀ ਆ। ਤੇ ਅੱਜ ਅਸੀਂ ਵੀ ਇੱਧਰ ਆਏ ਸੀ, ਬਾਈ ਨਾਲ ਕੋਲ ਸਪੈਸ਼ਲ ਆਏ ਆ। ਹਾਂਜੀ, ਚਲੋ ਵੀਰੇ, ਧੰਨਵਾਦ ਤੁਹਾਡਾ ਬਹੁਤ ਬਹੁਤ। ਠੀਕ ਹੈ ਵੀਰੇ, ਠੀਕ ਹੈ, ਓਕੇ ਜੀ।
ਧੰਨਵਾਦ ਬਾਈ ਜੀ, ਧੰਨਵਾਦ ਜੀ।
ਤੇ ਚੱਲੀਏ ਮਾਮਾ ਜੀ ਫਿਰ।
ਹਾਂ ਚਲੋ ਪੁੱਤ, ਠੀਕ ਹੈ
ਤੇ ਲੋ ਜੀ ਬਾਈ,
ਚੰਗਾ ਜੀ,
ਵੀਰ ਜੀ,
ਚੱਲੀਏ। ਬਾਕੀ ਫੇਰ
ਓਕੇ ਜੀ,
ਸਤਿ ਸ਼੍ਰੀ ਅਕਾਲ। ਤੁਹਾਨੂੰ ਮਿਲ ਕੇ ਬੜਾ ਚੰਗਾ
ਕਿੱਦਣ ਗੇੜਾ
ਰੋਕ ਲਓ ਅੱਜ
ਲੱਗੇ। ਨਹੀਂ
ਵੱਜਿਆ ਤਾਂ ਜ਼ਰੂਰ ਮਾਰਾਂਗੇ ਬਾਈ
ਚੱਲ ਵੀ
ਬਸ ਚੱਲੀਏ ਹੁਣ।
ਇਹਨਾਂ ਕੋਲ।
ਮਾਈਕ ਲਾ ਸੋਹਣਾ ਤੂੰ ਵੀ।
ਤੇ ਬਹੁਤ
ਠੀਕ ਹੈ ਛੋਟੇ ਵੀਰੇ।
ਓਕੇ ਬਾਈ,
ਜਿੱਦਾਂ ਆਪਾਂ ਤੁਹਾਨੂੰ ਸਾਰੇ ਟਰੈਕਟਰ ਵਗੈਰਾ ਦਿਖਾਏ ਆ ਬਾਈ ਇਹਨਾਂ ਦੇ, ਤੇ ਬਹੁਤ ਵਧੀਆ ਲੱਗਿਆ, ਬਾਈ ਇਹਨਾਂ ਨੇ ਸੇਵਾ ਪਾਣੀ ਵਧੀਆ ਕਰੀ।
ਬਸ ਇੱਕ ਇੱਕ ਮਿੰਟ ਦੇ ਦੀ, ਮੈਂ ਗੇਟ ਤੱਕ ਜਾ ਕੇ ਆਉਣਾ ਨਾ।
ਤੇ ਆਪਾਂ ਮਿਲਦੇ ਹਾਂ ਤੁਹਾਨੂੰ ਹੋਰ ਕਿਸੇ ਨਵੇਂ ਵੀਡੀਓ 'ਚ, ਤਦ ਤੱਕ ਲਈ ਧੰਨਵਾਦ।